ਵਾਅਦਾ ਤੁਹਾਡੇ ਨਾਲ, 2024 ਸਿਰਫ ਤੁਹਾਡਾ ਹੀ ਆ, ਤੁਹਾਡਾ ਹੀ ਆ ਤੇ ਤੁਹਾਡਾ ਹੀ ਆ। ਇਹਦੇ ਵਿੱਚ ਤੁਸੀਂ ਲੱਖਪਤੀ ਜ਼ਰੂਰ ਬਣੋਗੇ, ਇਹ ਮੇਰਾ ਵਾਅਦਾ ਜੀ। ਤਾਂ ਤੁਸੀਂ ਮਹੀਨੇ ਦਾ 3 ਤੋਂ 5 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਓਗੇ। ਕਿਸ ਤਰ੍ਹਾਂ ਤੁਹਾਡੀ ਵੀਡੀਓ ਨੇ ਸਾਰੀਆਂ ਵਾਇਰਲ ਹੋਣਗੀਆਂ, ਜਿਨ੍ਹਾਂ ਦੇ ਵਿੱਚ ਤੁਸੀਂ ਹਜ਼ਾਰਾਂ ਦੇ ਲੱਖਾਂ ਦੇ ਵਿੱਚ ਤੁਹਾਡੇ ਵਿਊ ਆਉਣਗੇ, ਤੇ ਤੁਸੀਂ ਉਹ ਲਾਈਵ ਵਰਕਸ਼ਾਪ ਜੁਆਇਨ ਕਰਕੇ ਤੁਸੀਂ ਮਹੀਨੇ ਦਾ 3 ਤੋਂ 5 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਅੱਜ ਦਾ ਵੀਡੀਓ ਵਾ, ਇਹ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਬਹੁਤ ਇੰਪੋਰਟੈਂਟ ਵੀਡੀਓ ਆ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਜੀ। ਅਗਰ ਤੁਸੀਂ ਇਸ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ, ਕਿਉਂਕਿ ਜਿਹੜਾ ਇਸ ਵੀਡੀਓ ਦਾ ਅੱਜ ਦਾ ਟਾਈਟਲ ਆ ਉਹ ਵੀ ਹੈਗਾ ਵਾ ਮੌਕਾ ਨਾ ਗਵਾਓ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ 2024 ਦੇ ਵਿੱਚ ਤੁਸੀਂ ਲੱਖਾਂ ਰੁਪਈਆ ਤੁਸੀਂ ਕਮਾਉਣਾ ਚਾਹੁੰਦੇ ਹੋ, ਉਹ ਵੀ ਘਰੇ ਬੈਠ ਕੇ ਸਿਰਫ ਸੋਸ਼ਲ ਮੀਡੀਆ ਤੋਂ ਤੁਸੀਂ ਕੰਮ ਕਰਕੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਮੈਂ ਆਪਣੇ YouTube channel ਦੇ ਉੱਤੇ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਦੇ ਬਾਰੇ ਦੱਸਦਾ ਰਹਿੰਦਾ ਵਾਂ ਕਿ ਤੁਸੀਂ ਔਨਲਾਈਨ ਪੈਸਾ ਕਿਵੇਂ ਕਮਾ ਸਕਦੇ ਹੋ। YouTube, Facebook, Instagram, WhatsApp, Telegram ਵਗੈਰਾ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਨੇ, ਉਹਨਾਂ ਤੋਂ ਤੁਸੀਂ ਕਿਵੇਂ ਕੰਮ ਕਰਕੇ ਕਿਵੇਂ ਤੁਸੀਂ ਮਹੀਨੇ ਦੇ ਵਿੱਚ 3 ਤੋਂ ਲੈ ਕੇ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਕਮਾ ਸਕਦੇ ਹੋ। ਉਹ ਸਾਰੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਜੀ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਜੀ। ਸੋ ਉਹ ਵੀਡੀਓ ਨੂੰ ਦੇਖਦੇ ਹੋਏ ਮੇਰੇ ਭੈਣ ਭਰਾ, ਸੱਜਣ ਮਿੱਤਰ ਜਿੰਨੇ ਵੀ ਨੇ, ਉਹ ਮੈਨੂੰ WhatsApp 'ਤੇ ਮੈਸੇਜ ਵੀ ਕਰ ਰਹੇ ਨੇ, ਕਾਲ ਵੀ ਕਰ ਰਹੇ ਨੇ, Instagram 'ਤੇ ਵੀ ਮੈਨੂੰ ਮੈਸੇਜ ਕਰ ਰਹੇ ਨੇ ਤੇ ਵੀਡੀਓ ਦੇ ਥੱਲੇ ਕਮੈਂਟ ਵੀ ਕਰ ਰਹੇ ਨੇ। ਉਹ ਮਤਲਬ ਵੀ ਆਪਣੀ ਆਪਣੀ ਪ੍ਰੋਬਲਮ ਆ ਜਿਹੜੀ ਉਹਨਾਂ ਦੀ, ਉਹ ਮੈਨੂੰ ਪੁੱਛਦੇ ਨੇ, ਕਿਉਂਕਿ ਦੇਖੋ ਦਿਨ ਦੇ ਵਿੱਚ ਮੈਨੂੰ ਕਾਫੀ ਸਾਰੀਆਂ ਕਾਲਸ ਆ ਜਾਂਦੀਆਂ ਨੇ ਤੇ ਉਹ ਸਾਰੇ ਕੋਈ ਆਪਣੀ ਮਤਲਬ ਵੀ ਪ੍ਰੋਬਲਮ ਦੱਸਦਾ ਵੀ ਮੈਨੂੰ ਆਹ ਪ੍ਰੋਬਲਮ ਆ, ਮੈਨੂੰ ਆਹ ਪ੍ਰੋਬਲਮ ਆ, ਮੇਰਾ ਚੈਨਲ ਨਹੀਂ ਬਣ ਰਿਹਾ, ਮੇਰਾ ਚੈਨਲ ਗਰੋ ਨਹੀਂ ਹੋ ਰਿਹਾ, ਮੇਰੇ ਮਤਲਬ ਐਡਸਨ ਦੀ ਕੋਈ ਦਿੱਕਤ ਆ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਦਿੱਕਤ ਉਹਨਾਂ ਨੂੰ ਆ ਰਹੀ ਆ। ਸੋ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਲਾਈਵ ਸੈਸ਼ਨ, ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ ਜੀ, ਜਿਹਦੇ ਵਿੱਚ ਤੁਹਾਡੇ ਜਿੰਨੇ ਵੀ ਤੁਹਾਡੇ ਡਾਊਟ ਹੋਣਗੇ, ਤੁਸੀਂ ਅਗਰ ਮਤਲਬ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਤੁਸੀਂ ਇੰਸਟਾਗ੍ਰਾਮ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, YouTube ਤੋਂ ਕਮਾਉਣਾ ਚਾਹੁੰਦੇ ਹੋ, Facebook ਤੋਂ ਕਮਾਉਣਾ ਚਾਹੁੰਦੇ ਹੋ, Telegram ਤੋਂ ਕਮਾਉਣਾ ਚਾਹੁੰਦੇ ਹੋ, WhatsApp ਤੋਂ ਕਮਾਉਣਾ ਚਾਹੁੰਦੇ ਹੋ, ਹੋਰ ਵੀ ਬਹੁਤ ਸਾਰੇ ਇਹੋ ਜਿਹੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈਗੇ ਨੇ, ਅਗਰ ਤੁਸੀਂ ਉਹਨਾਂ ਨੂੰ ਵਰਤਦੇ ਹੋ ਤਾਂ ਤੁਸੀਂ ਮਹੀਨੇ ਦਾ 3 ਤੋਂ ਲੈ ਕੇ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਉਹ ਵੀ ਤੁਸੀਂ ਘਰੇ ਬੈਠ ਕੇ ਉਹਨਾਂ 'ਤੇ ਤੁਸੀਂ ਕੰਮ ਕਰਨਾ ਵਾ ਜੀ। ਸੋ ਜਿਹੜੀ ਮੈਂ ਲਾਈਵ ਵਰਕਸ਼ਾਪ ਮੈਂ ਕਰਨ ਜਾ ਰਿਹਾ ਵਾਂ, ਉਹ ਸਾਡੀ ਜਿਹੜੀ ਵਰਕਸ਼ਾਪ ਉਹ ਆ ਜੀ, ਉਹ ਸਿਰਫ 2 ਘੰਟੇ ਦੀ ਹੋਵੇਗੀ। 2 ਘੰਟੇ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਜਿੰਨੇ ਵੀ ਡਾਊਟ ਹੋਣਗੇ ਉਹ ਮੈਂ ਕਲੀਅਰ ਕਰਾਂਗਾ ਜੀ। ਉਹਦੇ ਵਿੱਚ ਮੈਂ ਸਿਰਫ 40 ਤੋਂ ਲੈ ਕੇ ਮੈਂ 50 ਪਰਸਨ ਹੀ ਰੱਖਾਂਗਾ ਜੀ ਉਹਦੇ ਵਿੱਚ। ਅਗਰ ਤੁਸੀਂ ਮੇਰੇ ਉਹ ਲਾਈਵ ਵਰਕਸ਼ਾਪ ਦੇ ਵਿੱਚ ਤੁਸੀਂ ਆਉਣਾ ਚਾਹੁੰਦੇ ਹੋ, ਉਹ ਲਾਈਵ ਵਰਕਸ਼ਾਪ ਤੁਸੀਂ ਅਟੈਂਡ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਉੱਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਵਾ, ਉਹਦੇ 'ਤੇ ਤੁਸੀਂ ਮੈਨੂੰ ਸੰਪਰਕ ਕਰਕੇ, ਕੰਟੈਕਟ ਕਰਕੇ ਤੁਸੀਂ ਆਪਣੀ ਸੀਟ ਆ ਜਿਹੜੀ ਉਹ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, ਅਗਰ ਤੁਸੀਂ ਮੇਰੀ ਇਹ ਲਾਈਵ ਵਰਕਸ਼ਾਪ ਤੁਸੀਂ ਅਟੈਂਡ ਕਰ ਲਓਗੇ ਨਾ, ਸਿਰਫ 2 ਘੰਟੇ ਦੀ, ਸਿਰਫ 2 ਘੰਟੇ ਦੀ ਅਗਰ ਤੁਸੀਂ ਮੇਰੀ ਇਹ ਲਾਈਵ ਵਰਕਸ਼ਾਪ ਤੁਸੀਂ ਅਟੈਂਡ ਕਰ ਲਓਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, 101% ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, ਤੁਹਾਡੀ ਜ਼ਿੰਦਗੀ ਬਦਲ ਜੇਗੀ ਤੇ ਤੁਸੀਂ 2024 ਦੇ ਵਿੱਚ ਤੁਸੀਂ ਘੱਟੋ ਘੱਟ ਤੁਸੀਂ ਲੱਖਾਂ ਰੁਪਈਆ ਤੁਸੀਂ ਕਮਾ ਲਓਗੇ 2024 ਦੇ ਵਿੱਚ। ਅਗਰ ਤੁਸੀਂ ਉਹ ਲਾਈਵ ਵਰਕਸ਼ਾਪ ਕਰਕੇ ਪ੍ਰੋਪਰ ਤਰੀਕੇ ਨਾਲ ਤੁਸੀਂ ਸਿੱਖ ਜਾਓਗੇ ਨਾ, ਤਾਂ ਤੁਸੀਂ ਮਹੀਨੇ ਦਾ 3 ਤੋਂ 5 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਓਗੇ। ਕਿਉਂਕਿ ਆਹ ਜਿਹੜੀ ਲਾਈਵ ਵਰਕਸ਼ਾਪ ਸਾਡੀ ਹੋਣੀ ਆ, ਇਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਪੂਰੀ ਡੀਪਲੀ ਤੁਹਾਨੂੰ ਮੈਂ ਤਰੀਕੇ ਵੀ ਦੱਸਾਂਗਾ ਸੋਸ਼ਲ ਮੀਡੀਆ ਤੋਂ। ਦੇਖੋ, ਫੇਸਬੁੱਕ, ਇੰਸਟਾਗ੍ਰਾਮ, YouTube ਹੋ ਗਿਆ, ਟੈਲੀਗ੍ਰਾਮ ਹੋ ਗਿਆ, WhatsApp, ਜਿਹੜੇ ਇਹ 5 ਸੋਸ਼ਲ ਮੀਡੀਆ ਪਲੇਟਫਾਰਮ ਹੈਗੇ, ਇਹਨਾਂ ਬਾਰੇ ਤਾਂ ਮੈਂ ਤੁਹਾਨੂੰ ਦੱਸਣਾ ਹੀ ਦੱਸਣਾ ਵਾ। ਤੇ ਇਹ ਤੋਂ ਬਿਨਾਂ ਵੀ ਹੋਰ ਤੁਹਾਨੂੰ ਮੈਂ 10 ਤੋਂ ਲੈ ਕੇ 15 ਇਹੋ ਜਿਹੇ ਸੋਸ਼ਲ ਮੀਡੀਆ ਪਲੇਟਫਾਰਮਾਂ ਬਾਰੇ ਦੱਸਾਂਗਾ, ਜਿਨ੍ਹਾਂ ਨੂੰ ਤੁਸੀਂ ਵਰਤ ਕੇ ਤੁਸੀਂ ਲੱਖਾਂ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਇਹਦੇ ਵਿੱਚ ਲਾਈਵ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣਾ YouTube channel ਕਿਵੇਂ ਬਣਾ ਸਕਦੇ ਹੋ, Facebook page ਕਿਵੇਂ ਬਣਾ ਸਕਦੇ ਹੋ, WhatsApp channel ਕਿਵੇਂ ਬਣਾ ਸਕਦੇ ਹੋ, Instagram ਤੁਸੀਂ ਆਪਣਾ ਚੈਨਲ ਕਿਵੇਂ ਗਰੋ ਕਰ ਸਕਦੇ ਹੋ ਤੇ ਇਹਨਾਂ ਤੋਂ ਤੁਸੀਂ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ। ਤੇ ਕਈਆਂ ਦੇ ਮੇਰੇ ਭੈਣ ਭਰਾਵਾਂ ਦੇ ਇਹ ਮੈਸੇਜ ਆਉਂਦੇ ਨੇ, ਉਹ ਕਹਿੰਦੇ ਵੀ ਅਸੀਂ ਚੈਨਲ ਬਣਾ ਲਿਆ ਲੇਕਿਨ ਸਾਡਾ ਚੈਨਲ ਗਰੋ ਨਹੀਂ ਹੋ ਰਿਹਾ, ਉਹਦੇ ਵਿੱਚ ਵਿਊ ਨਹੀਂ ਆਉਂਦੇ ਪਏ। ਉਹ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹ ਲਾਈਵ ਵਰਕਸ਼ਾਪ ਆ ਜਿਹੜੀ, ਉਹਦੇ ਵਿੱਚ ਮੈਂ ਪ੍ਰੋਪਰਲੀ ਤੁਹਾਨੂੰ ਦੱਸਾਂਗਾ ਕਿ ਤੁਹਾਡਾ ਚੈਨਲ ਗਰੋ ਕਿਵੇਂ ਹੋਏਗਾ, ਉਹਨੂੰ ਤੁਸੀਂ ਕਿਵੇਂ ਸੈਟਿੰਗ ਕਰਨੀ ਆ, ਪੇਜ ਦੀ ਕੀ ਸੈਟਿੰਗ ਕਰਨੀ ਆ, ਕਿਸ ਤਰ੍ਹਾਂ ਤੁਹਾਡੀ ਵੀਡੀਓ ਨੇ ਸਾਰੀਆਂ ਵਾਇਰਲ ਹੋਣਗੀਆਂ, ਜਿਨ੍ਹਾਂ ਦੇ ਵਿੱਚ ਤੁਸੀਂ ਹਜ਼ਾਰਾਂ ਦੇ ਲੱਖਾਂ ਦੇ ਵਿੱਚ ਤੁਹਾਡੇ ਵਿਊ ਆਉਣਗੇ ਤੇ ਤੁਸੀਂ ਬੜੇ ਆਰਾਮ ਨਾਲ ਤੁਸੀਂ 3 ਤੋਂ 5 ਲੱਖ ਰੁਪਈਆ ਤੁਸੀਂ ਬੜੀ ਆਸਾਨੀ ਨਾਲ ਤੁਸੀਂ ਕਮਾ ਲਓਗੇ ਜੀ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਉੱਤੇ ਚੱਲ ਰਹੇ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਆਪਣੀ ਸੀਟ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ, ਕਿਉਂਕਿ ਸਿਰਫ ਲਿਮਟਿਡ ਸੀਟਾਂ ਹੀ ਨੇ, ਸਿਰਫ 40 ਤੋਂ 50 ਸੀਟਾਂ ਹੀ ਨੇ। ਉਸ ਤੋਂ ਬਾਅਦ ਜੇ 40 ਤੋਂ 50 ਸੀਟਾਂ ਫੁੱਲ ਹੋ ਗਈਆਂ ਜੀ, ਉਸ ਤੋਂ ਬਾਅਦ ਕਿਸੇ ਦੀ ਵੀ ਸੀਟ ਆ ਜਿਹੜੀ ਉਹ ਬੁੱਕ ਨਹੀਂ ਕੀਤੀ ਜਾਵੇਗੀ, ਕਿਉਂਕਿ ਮੈਂ ਮਹੀਨੇ ਦੇ ਵਿੱਚ ਇੱਕ ਜਾਂ ਦੋ ਹੀ ਲਾਈਵ ਵਰਕਸ਼ਾਪ ਕਰਦਾ ਵਾਂ। ਕਿਉਂਕਿ ਅਗਰ ਇਹ ਟਾਈਮ ਮੌਕਾ ਜਿਹੜਾ ਤੁਹਾਡੇ ਕੋਲ ਨਿਕਲ ਗਿਆ, ਇਹ ਟਾਈਮ ਤੁਹਾਡੇ ਹੱਥੋਂ ਨਿਕਲ ਗਿਆ, ਇਹ ਮੌਕਾ ਤੁਹਾਡੇ ਹੱਥੋਂ ਨਿਕਲ ਗਿਆ, ਦੁਬਾਰਾ ਪਤਾ ਨਹੀਂ ਇਹ ਤੁਹਾਨੂੰ ਮੌਕਾ ਮਿਲਣਾ ਜਾਂ ਨਹੀਂ ਮਿਲਣਾ। ਕਿਉਂਕਿ ਅਗਰ ਤੁਸੀਂ ਇਸ ਵਾਰ ਇਹ ਵਰਕਸ਼ਾਪ ਅਟੈਂਡ ਨਹੀਂ ਕਰੋਗੇ ਤਾਂ ਮੰਨ ਕੇ ਚੱਲੋ ਇਹ ਤੁਸੀਂ ਇੱਕ ਮਹੀਨਾ ਪਿੱਛੇ ਪੈ ਜਾਓਗੇ। ਤੁਸੀਂ ਅਗਲੇ ਮਹੀਨੇ ਅਟੈਂਡ ਕਰੋਗੇ ਤਾਂ ਇੱਕ ਮਹੀਨੇ ਦੇ ਵਿੱਚ ਤਾਂ ਤੁਹਾਡਾ ਚੈਨਲ ਬਹੁਤ ਜ਼ਿਆਦਾ ਗਰੋ ਕਰ ਜਾਏਗਾ, ਉਸ ਤੋਂ ਤੁਸੀਂ ਲੱਖਾਂ ਰੁਪਇਆ ਤੁਸੀਂ ਕਮਾਉਣਾ ਵੀ ਸ਼ੁਰੂ ਕਰ ਦੋਗੇ। ਸੋ ਮੈਂ ਕਹਿੰਦਾ ਵੀ ਆਪਣਾ ਜਿਹੜਾ ਸਮਾਂ ਵਾ ਉਹ ਸਮੇਂ ਨੂੰ ਬਰਬਾਦ ਨਾ ਕਰੋ। ਜ਼ਿੰਦਗੀ ਹਮੇਸ਼ਾ ਸਿਰਫ ਇੱਕ ਮੌਕਾ ਦਿੰਦੀ ਹੁੰਦੀ ਆ, ਇੱਕ ਮੌਕੇ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੁੰਦੀ ਆ। ਅਗਰ ਤੁਸੀਂ ਲਾਈਵ ਵਰਕਸ਼ਾਪ ਅਟੈਂਡ ਕਰਨਾ ਚਾਹੁੰਦੇ ਹੋ ਤਾਂ WhatsApp 'ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ ਤੇ ਆਪਣੀ ਸੀਟ ਬੁੱਕ ਕਰਾ ਲਓ। ਜੋ ਵੀ ਜਿੱਥੇ ਆਪਣੀ ਵਰਕਸ਼ਾਪ ਹੋਣੀ ਆ ਉਹਦੇ ਵਾਸਤੇ ਮੈਂ ਤੁਹਾਨੂੰ ਸਾਰਾ ਪੂਰਾ ਡਾਟਾ ਵਾ ਜਿਹੜਾ ਉਹ ਮੈਂ ਤੁਹਾਨੂੰ WhatsApp 'ਤੇ ਇਨਫੋਰਮੇਸ਼ਨ ਪੂਰੀ ਮੈਂ ਸੈਂਡ ਕਰ ਦਾਂਗਾ ਜੀ, ਤੇ ਤੁਸੀਂ ਉਹ ਆਪਣੀ ਜਿਹੜੀ ਲਾਈਵ ਵਰਕਸ਼ਾਪ ਆ ਤੁਸੀਂ ਆ ਕੇ ਆਪਣੀ ਤੁਸੀਂ ਜੁਆਇਨ ਕਰ ਸਕਦੇ ਹੋ। ਉਹ ਲਾਈਵ ਵਰਕਸ਼ਾਪ ਜੁਆਇਨ ਕਰਕੇ ਤੁਸੀਂ ਮਹੀਨੇ ਦਾ 3 ਤੋਂ 5 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ, ਇਹੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਣੀ ਚਾਹੁੰਦਾ ਸੀਗਾ। ਅਗਰ ਤੁਸੀਂ ਵੀ ਘਰੇ ਬੈਠ ਕੇ 3 ਤੋਂ 5 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾਉਣਾ ਚਾਹੁੰਦੇ ਹੋ ਤਾਂ ਇਹ ਲਾਈਵ ਵਰਕਸ਼ਾਪ ਜ਼ਰੂਰ ਅਟੈਂਡ ਕਰੋ ਜੀ ਤੇ ਫੋਨ ਕਰਕੇ ਆਪਣੀ ਸੀਟ ਅੱਜ ਹੀ ਬੁੱਕ ਕਰਾਓ ਜੀ। ਸੋ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਡੀ ਲਾਈਵ ਵਰਕਸ਼ਾਪ ਦੇ ਵਿੱਚ ਜ਼ਰੂਰ ਆਵੋਗੇ ਤੇ ਉੱਥੇ ਆ ਕੇ ਤੁਸੀਂ ਜ਼ਰੂਰ ਕੁਝ ਨਾ ਕੁਝ ਜ਼ਰੂਰ ਸਿੱਖ ਕੇ ਜਾਓਗੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਲੱਖਾਂ ਰੁਪਇਆ ਤੁਸੀਂ ਜ਼ਰੂਰ ਕਮਾਓਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। 2024 ਸਿਰਫ ਤੁਹਾਡਾ ਹੀ ਆ, ਤੁਹਾਡਾ ਹੀ ਆ ਤੇ ਤੁਹਾਡਾ ਹੀ ਆ। ਇਹਦੇ ਵਿੱਚ ਤੁਸੀਂ ਲੱਖਪਤੀ ਜ਼ਰੂਰ ਬਣੋਗੇ, ਇਹ ਮੇਰਾ ਵਾਅਦਾ ਜੀ।